ਮਰਦ ਇਸਤਰੀ ਦੇ ਪਿਆਰ ਵਾਸਤੇ ਉਸ ਨੂੰ ਗਹਿਣੇ ਨਹੀਂ ਪਾਉਂਦਾ, ਕੀਮਤੀ ਕੱਪੜੇ ਲੈ ਕੇ ਨਹੀਂ ਦਿੰਦਾ, ਚੰਗਾ ਮਕਾਨ ਨਹੀਂ ਬਣਾਉਂਦਾ, ਸਭ ਕੁਝ ਆਪਣੀ ਸ਼ਾਨ ਵਾਸਤੇ ਕਰਦਾ ਹੈ। ਸ਼ਾਹਜਹਾਨ ਨੇ ਵੀ ਤਾਜ ਮਹਿਲ ਇਸਤਰੀ ਦੇ ਪਿਆਰ ਬਦਲੇ ਨਹੀਂ ਸੀ ਬਣਵਾਇਆ, ਆਪਣੀ ਸ਼ਾਨ ਵਿਖਾਉਣ ਬਦਲੇ ਬਣਾਇਆ ਸੀ, ਆਪਣਾ ਨਾਮ ਜ਼ਿੰਦਾ ਰੱਖਣ ਵਾਸਤੇ। ਲੱਖਾ ਸਿੰਘ ਨੇ ਵੀ ਸਭ ਕੁਝ ਨਵਾਂ ਬਣਾਇਆ ਸੀ, ਪਰ ਬਸੰਤ ਕੌਰ ਦੇ ਹੱਥੀਂ। ਵਿਚਾਰੀ ਬਸੰਤ ਕੌਰ, ਉਹਦੇ ਅੰਦਰ ਲੱਗੀ ਨੂੰ ਸਮਝਣਾ ਔਖਾ ਹੈ। ਲੱਖਾ ਸਿੰਘ ਬਾਹਰ ਚਲਾ ਗਿਆ, ਅੰਦਰ ਸਿਰਫ ਜਨਾਨੀਆਂ ਹੀ ਰਹਿ ਗਈਆਂ। ਨੰਬਰਦਾਰਨੀ ਦੇ ਬਰਾਬਰ ਬਹਿ ਕੇ ਬਸੰਤ ਕੌਰ ਨੇ ਆਪ ਵਹੁਟੀ ਦੇ ਮੂੰਹ ਤੋਂ ਪੱਲਾ ਚੁੱਕਿਆ। ਸਵਰਨੀ ਦਾ ਫੁੱਲ ਵਰਗਾ ਚਿਹਰਾ ਕੁਮਲਾਇਆ ਹੋਇਆ ਸੀ। ਅੰਦਰ ਦੀ ਪੀੜ ਉਹਦੇ ਅੰਗ-ਅੰਗ ਵਿੱਚੋਂ ਝਲਕ ਰਹੀ ਸੀ। ਉਹਦੀਆਂ ਮੋਟੀਆਂ-ਮੋਟੀਆਂ ਅੱਖਾਂ ਝੁਕੀਆਂ ਹੋਈਆਂ ਸਨ। ਉਹਦੀਆਂ ਪਤਲੀਆਂ ਬੁੱਲ੍ਹੀਆਂ ਉੱਤੇ ਨਿੰਮੀ ਜਿਹੀ ਮੁਸਕਰਾਹਟ ਸੀ, ਪਰ ਕੁਮਲਾਏ ਹੋਏ ਫੁੱਲ ਵਰਗੀ ਉਦਾਸ। ਬਹੁਤ ਸੋਹਣੀ, ਇਹਦੇ ਵਰਗੀ ਅੱਗੇ ਇੱਕ ਵੀ ਨਹੀਂ ਸਾਰੇ ਪਿੰਡ ਵਿੱਚ। ਇਹਾ ਵਾਕ ਸੁਣਨ ਵਾਸਤੇ ਲੱਖਾ ਸਿੰਘ ਨੇ ਇਹ ਸਭ ਕੁਝ ਕੀਤਾ ਸੀ ਤੇ ਇਸ ਵੇਲੇ ਲੱਖਾ ਸਿੰਘ ਕੋਲ ਨਹੀਂ ਸੀ, ਪਰ ਉਹ ਦੂਰ ਹੁੰਦਿਆਂ ਹੋਇਆਂ ਵੀ ਸਭ ਕੁਝ ਸੁਣ ਰਿਹਾ ਸੀ। ਸਾਰੇ ਪਿੰਡ ਵਿੱਚੋਂ ਸੋਹਣੀ, ਸਰਦਾਰ ਲੱਖਾ ਸਿੰਘ ਸ਼ਾਹ ਦੀ ਨਿੱਕੀ ਵਹੁਟੀ ਸਾਰੇ ਪਿੰਡ ਵਿੱਚੋਂ ਸੋਹਣੀ, ਹੋਰ ਕੋਈ ਉਹਦੇ ਪਰਛਾਵੇਂ ਵਰਗੀ ਵੀ ਨਹੀਂ। ਲੱਖਾ ਸਿੰਘ ਦਾ ਕੋਈ ਮੁਕਾਬਲਾ ਨਹੀਂ, ਉਹਦੇ ਵਰਗਾ ਅੱਜ ਕੋਈ ਨਹੀਂ, ਪੰਜਾਂ ਪਿੰਡਾਂ ਵਿੱਚ ਕੋਈ ਨਹੀਂ। ਸਾਰੀਆਂ ਨੇ ਸਵਰਨੀ ਦੇ ਰੂਪ ਨੂੰ ਸਲਾਹਿਆ, ਕਿਸੇ ਮੂੰਹੋਂ ਆਵਾਜ਼ ਕੱਢ ਕੇ, ਕਿਸੇ ਅੰਦਰੇ ਅੰਦਰ। ਸਵਰਨੀ ਬਹੁਤ ਸੁੰਦਰ ਸੀ, ਉਹਦੀ ਵਰੀ ਸਭ ਨਾਲੋਂ ਵਧੀਆ ਸੀ। ਉਹ ਸੋਨੇ ਨਾਲ ਲੱਦੀ ਹੋਈ ਸੀ, ਪਰ ਇਹ ਸਭ ਕੁਝ ਉਹਦੇ ਨਾਲ ਧੋਖਾ ਹੋਇਆ ਸੀ। ਸੁਨਹਿਰੀ ਚੋਗਾ ਪਾ ਕੇ ਉਹਨੂੰ ਠੱਗਿਆ ਗਿਆ ਸੀ। ਬਸੰਤ ਕੁਰੇ, ਇਹ ਪੇਕਿਆਂ ਦੀ ਸਵਰਨੀ ਏ ਤੇ ਸਾਡੀ ਸਵਰਨ ਕੌਰ ਹੋਈ। ਇਹਦਾ ਰੂਪ ਵੇਖ ਕੇ ਨਾਂ ਬਦਲਣ ਨੂੰ ਜੀਅ ਨਹੀਂ ਕਰਦਾ। ਨੰਬਰਦਾਰਨੀ ਨੇ ਸੱਚੇ ਦਿਲੋਂ ਉਹਦੇ ਰੂਪ ਵਿੱਚ ਸ਼ਰਧਾ ਪ੍ਰਗਟ ਕਰਦਿਆਂ ਕਿਹਾ, ਠੀਕ ਏ ਬੇਬੇ, ਜੋ ਤੈਨੂੰ ਪਸੰਦ, ਉਹ ਸਾਨੂੰ ਸਾਰਿਆਂ ਨੂੰ ਪਸੰਦ। ਅੱਛਾ, ਹੁਣ ਤੁਸੀਂ ਦੋਵੇਂ ਜਣੀਆਂ ਰਹਿ ਜਾਓ, ਆਪਾਂ ਇਕੱਠੀਆਂ ਰੋਟੀਆਂ ਖਾਵਾਂਗੀਆਂ। ਬਸੰਤ ਕੌਰ ਦਾ ਇਸ਼ਾਰਾ ਨੰਬਰਦਾਰਨੀ ਤੇ ਮਕਤੂਲ ਦੀ ਵਹੁਟੀ ਵੱਲ ਸੀ। ਉਹ ਦੋਵੇਂ ਸਭ ਤੋਂ ਨੇੜਿਓਂ ਸਨ। ਘਰ ਵਾਲੀ ਦਾ ਇਸ਼ਾਰਾ ਪਾ ਕੇ ਬਾਕੀ ਸਭ ਚਲੀਆਂ ਗਈਆਂ। ਲੱਖਾ ਸਿੰਘ ਦੇ ਅਗਾਊਂ ਹੁਕਮ ਅਨੁਸਾਰ ਰਾਜੇ ਨੇ ਅੰਨ ਪਾਣੀ ਤਿਆਰ ਕੀਤਾ ਹੋਇਆ ਸੀ। ਨੰਬਰਦਾਰਨੀ, ਉਹਦੀ ਦਰਾਣੀ ਬਸੰਤ ਕੌਰ ਤੇ ਸਵਰਨ ਕੌਰ ਚੌਹਾਂ ਨੇ ਇੱਕੇ ਥਾਲੀ ਵਿੱਚ ਇਕੱਠਿਆਂ ਬਹਿ ਕੇ ਰੋਟੀ ਖਾਧੀ। ਨਾਮਾ ਤੇ ਸ਼ਾਮੋ ਲਾਗੇ ਖੜ੍ਹੇ ਵੇਂਹਦੇ ਰਹੇ। ਸਿਆਣੀ ਨੈਣ ਦੋਹਾਂ ਬੱਚਿਆਂ ਨੂੰ ਬਾਹੋਂ ਫੜ ਕੇ ਬਾਹਰ ਚੌਂਕੇ ਵਿੱਚ ਲੈ ਗਈ। ਉਹਨਾਂ ਨੂੰ ਉਹਨੇ ਉੱਥੇ ਰੋਟੀ ਪਾ ਕੇ ਬਿਠਾ ਦਿੱਤਾ। ਭੈਣ ਭਰਾ ਚੁੱਪ ਕਰਕੇ ਰੋਟੀ ਖਾਣ ਲੱਗ ਪਏ। ਇੱਕ ਦੂਸਰੇ ਵੱਲ ਵੇਖਣ ਦੀ ਉਹਨਾਂ ਵਿੱਚ ਹਿੰਮਤ ਨਹੀਂ ਸੀ। ਪਤਾ ਨਹੀਂ ਕਿਸ ਸਾਹਿਤਕਾਰ ਨੇ ਇਹ ਸ਼ਬਦ ਘੜੇ ਸਨ, ਤੂੰ ਮੇਰਾ ਮਾਲਕ, ਮੈਂ ਤੇਰੀ ਦਾਸੀ। ਜਿੱਥੇ ਮਾਲਕ ਤੇ ਦਾਸੀ ਦਾ ਰਿਸ਼ਤਾ ਹੋਵੇ, ਉੱਥੇ ਬਰਾਬਰੀ ਦਾ ਕੀ ਅਰਥ? ਭਗਤ ਕਬੀਰ ਵਰਗੇ ਮਹਾਂਪੁਰਸ਼ ਲੱਖ ਉਸ ਨੂੰ ਅਰਧ ਸਰੀਰੀ ਆਖ-ਆਖ ਵਡਿਆਉਣ, ਪਰ ਦਾਸੀ ਦਾਸੀ ਹੀ ਰਹੇਗੀ, ਜਿੰਨਾ ਚਿਰ ਉਹ ਆਪ ਇਸ ਦਾਸਤਾ ਤੋਂ ਮੁਕਤ ਹੋਣ ਵਾਸਤੇ ਬਗਾਵਤ ਨਹੀਂ ਕਰਦੀ।
ਮਾਲਕ ਦਾ ਹੁਕਮ ਹੋਇਆ, ਦਾਸੀ ਨੂੰ ਮੰਨਣਾ ਪਿਆ। ਸਵਰਨ ਕੌਰ ਤੇ ਲੱਖਾ ਸਿੰਘ ਦੇ ਮੰਜੇ ਬਸੰਤ ਕੌਰ ਨੇ ਚੁਬਾਰੇ ਵਿੱਚ ਡਾਹੇ। ਇਹ ਕੰਮ ਭਰਜਾਈ ਜਾਂ ਵੱਡੀ ਭੈਣ ਦਾ ਸੀ। ਕਰਨਾ ਪਿਆ ਬਸੰਤ ਕੌਰ ਨੂੰ। ਸੌਂਕਣ ਦੀ ਸੁਹਾਗ ਰਾਤ ਵਾਸਤੇ ਸੇਜ ਸਜਾਉਣੀ। ਓਹ, ਰਹਿਣ ਦਿਓ। ਕੋਈ ਨਹੀਂ ਸਮਝ ਸਕਦਾ ਕਿ ਬਸੰਤ ਕੌਰ ਦੇ ਅੰਦਰ ਉਸ ਵੇਲੇ ਕੀ ਬੀਤ ਰਹੀ ਸੀ। ਸ਼ਾਇਦ ਉਹ ਆਪ ਵੀ ਇਸ ਦਾ ਕੋਈ ਜਵਾਬ ਨਹੀਂ ਸੀ ਦੇ ਸਕਦੀ। ਇਸ ਦਾ ਜਵਾਬ ਹੈ ਵੀ ਕੋਈ ਨਹੀਂ। ਇਸਤਰੀ ਦੀ ਬੇਵਸੀ ਬੱਸ। ਉਹਨੇ ਹੀਹਾਂ ਜੋੜ ਕੇ ਦੋ ਪਲੰਘ ਡਾਹੇ, ਓਹਾ ਪਲੰਘ ਜੋ ਉਹਦੇ ਮਾਪਿਆਂ ਨੇ ਦਿੱਤੇ ਸਨ, ਜਿਨ੍ਹਾਂ ਉੱਤੇ ਕਦੇ ਉਹਨੇ ਸੁਹਾਗ ਰਾਤ ਮਾਣੀ ਸੀ। ਉਹਨਾਂ ਉੱਤੇ ਨਵੀਆਂ ਤਲਾਈਆਂ, ਉੱਪਰ ਨਵੀਆਂ ਦੋਹਰਾਂ ਤੇ ਉੱਪਰ ਇੱਕੋ ਨਮੂਨੇ ਦੀਆਂ ਚਾਦਰਾਂ, ਜਿਨ੍ਹਾਂ ਉੱਤੇ ਉਹਨੇ ਕੁਆਰੀ ਹੁੰਦੀ ਨੇ ਵੇਲ ਬੂਟੇ ਕੱਢੇ ਸਨ। ਉਹਦੇ ਮਾਪਿਆਂ ਨੇ ਬਥੇਰਾ ਦਾਜ ਦਿੱਤਾ ਸੀ। ਚਾਦਰਾਂ ਦਾ ਇਹ ਜੋੜਾ ਉਹਨੇ ਨੂੰਹ ਪੁੱਤ ਵਾਸਤੇ ਸਾਂਭ ਕੇ ਰੱਖਿਆ ਹੋਇਆ ਸੀ। ਮੇਰੇ ਨਾਮੇ ਦੀ ਵਹੁਟੀ ਆਵੇਗੀ, ਇਹ ਜੋੜਾ ਮੈਂ ਉਹਨਾਂ ਹੇਠ ਵਿਛਾਵਾਂਗੀ ਪਹਿਲੀ ਰਾਤ। ਉਹ ਬਸੰਤ ਕੌਰ ਦੇ ਅੰਦਰੋਂ ਲੰਮਾ ਸਾਰਾ ਹੌਂਕਾ ਨਿਕਲ ਗਿਆ। ਝੱਟ ਉਹਨੇ ਆਪਣੀ ਹਾਲਤ ਉੱਤੇ ਕਾਬੂ ਪਾ ਲਿਆ। ਉਹ ਰੋ ਨਹੀਂ ਸੀ ਸਕਦੀ, ਉਹਨੂੰ ਰੋਣਾ ਚਾਹੀਦਾ ਵੀ ਨਹੀਂ ਸੀ। ਇਹ ਉਹਦੇ ਮਾਲਕ ਦੀ ਸ਼ਗਨਾਂ ਦੀ ਰਾਤ ਸੀ ਤੇ ਰੋਣਾ ਬੇਸ਼ਗਨੀ ਹੈ, ਬਹੁਤ ਵੱਡਾ ਗੁਨਾਹ। ਬਾਹਰ ਦੀ ਬੈਠਕ ਵਿੱਚੋਂ ਮੇਜ਼ ਤੇ ਦੋ ਕੁਰਸੀਆਂ ਡੁੱਡੇ ਨੇ ਚੁਬਾਰੇ ਵਿੱਚ ਲਿਆ ਧਰੀਆਂ ਸਨ। ਬਸੰਤ ਕੌਰ ਨੇ ਦੋ ਦੁੱਧ ਦੇ ਭਰੇ ਗਲਾਸ ਕੌਲੀਆਂ ਨਾਲ ਢੱਕ ਕੇ ਮੇਜ਼ ਉੱਤੇ ਟਿਕਾ ਦਿੱਤੇ। ਲਾਗੇ ਇੱਕ ਸੱਖਣਾ ਗਲਾਸ ਤੇ ਪਾਣੀ ਦੀ ਗੜਵੀ ਵੀ ਧਰ ਦਿੱਤੀ। ਨਹੀਂ, ਅਜੇ ਕਸਰ ਏ। ਉਹਨੇ ਇੱਕ ਥਾਲੀ ਵਿੱਚ ਕੁੱਜਾ ਮਿਸ਼ਰੀ ਤੇ ਮਠਿਆਈ ਵੀ ਪੌਣੇ ਥੱਲੇ ਕੱਜ ਕੇ ਮੇਜ਼ ਉੱਤੇ ਰੱਖ ਦਿੱਤੀ। ਇਹ ਸਭ ਕੁਝ ਉਹ ਕਾਠ ਦੀ ਪੁਤਲੀ ਵਾਂਗ ਕਰ ਰਹੀ ਸੀ। ਉਹਦੇ ਅੰਦਰੋਂ ਚੀਸਾਂ ਉੱਠ ਰਹੀਆਂ ਸਨ। ਉਹਨਾਂ ਨੂੰ ਉਹ ਫੱਟੜ ਸਿਪਾਹੀ ਵਾਂਗ ਦੰਦਾਂ ਹੇਠ ਜੀਭ ਦੇ ਕੇ ਦਬਾ ਰਹੀ ਸੀ। ਕੁਰਬਾਨੀ ਦੀ ਸੂਲੀ ਉੱਤੇ ਚੜ੍ਹਨ ਵਾਲੇ ਵਾਸਤੇ ਸੀ ਕਹਿਣਾ ਬਹੁਤ ਵੱਡਾ ਉਲਾਂਭਾ ਸੀ। ਮੇਰੇ ਵੇਰੀਂ ਦੋ ਹਾਰ ਵੀ ਹੈਗੇ ਸਨ। ਅੰਦਰੋਂ ਸੁੱਤੀ ਹੋਈ ਯਾਦ ਨੇ ਸਿਰ ਉਠਾਇਆ। ਉਹਦੇ ਦਿਮਾਗ ਨੂੰ ਇੱਕ ਵਰੂਲਾ ਜਿਹਾ ਚੜ੍ਹਿਆ। ਦੋਹਾਂ ਹੱਥਾਂ ਨਾਲ ਉਹਨੇ ਸਿਰ ਘੁੱਟ ਲਿਆ। ਉਹ ਧੰਮ ਕਰਕੇ ਮੰਜੇ ਉੱਤੇ ਡਿੱਗ ਪਈ। ਇੰਨਾ ਹੀ ਸ਼ੁਕਰ ਹੈ ਕਿ ਉਹ ਭੋਏਂ ਤੇ ਨਹੀਂ ਡਿੱਗੀ। ਨਹੀਂ, ਇਹ ਮੇਰਾ ਨਹੀਂ ਰਿਹਾ, ਇਹ ਮੈਥੋਂ ਖੁੱਸ ਗਿਆ ਏ। ਉਹ ਆਪਣੇ ਆਪ ਨਾਲ ਬੁੜਬੁੜਾਈ ਤੇ ਮੰਜੇ ਤੋਂ ਇਉਂ ਉੱਠੀ ਜਿਵੇਂ ਹੇਠੋਂ ਅਠੂਹੇ ਨੇ ਡੰਗ ਮਾਰ ਦਿੱਤਾ ਹੋਵੇ। ਅਠੂਹੇ ਦੇ ਡੰਗਣ ਦੀ ਆਂਹਦੇ ਨੇ ਬੜੀ ਪੀੜ ਹੁੰਦੀ ਹੈ। ਪੀੜ ਕਿੰਨੀ ਵੀ ਹੁੰਦੀ ਹੋਵੇ, ਪਰ ਉਹ ਅਸਹਿ ਨਹੀਂ ਹੁੰਦੀ। ਉਸ ਦਾ ਦਾਰੂ ਹੁੰਦਾ ਹੈ, ਪਰ ਬਸੰਤ ਕੌਰ ਦੀ ਪੀੜ ਦਾ ਨਾ ਦਾਰੂ ਨਾ ਮੰਤਰ। ਬਸੰਤ ਕੁਰੇ, ਇਉਂ ਨਹੀਂ ਸਰਨਾ। ਹੁਣ ਛਾਤੀ ਤੇ ਪੱਥਰ ਰੱਖ ਕੇ ਸਭ ਕੁਝ ਸਹਿਣਾ ਪਵੇਗਾ। ਚੜ੍ਹ ਜਾ ਬੱਚਾ ਸੂਲੀ, ਰਾਮ ਭਲੀ ਕਰੇਗਾ। ਰਾਮ? ਹੂੰ, ਪੱਥਰ ਹੋ ਜਾ।
ਉੱਪਰੋਂ ਮੁਸਕਰਾ, ਅੰਦਰੋਂ ਜਿਵੇਂ ਮਰਜ਼ੀ ਸੜਦੀ ਰਹੋ। ਆਪਣੀ ਅੱਗ ਵਿੱਚ ਸੜ ਕੇ ਸਤੀ ਹੋ ਜਾ, ਪਰ ਲੋਕਾਂ ਨੂੰ ਰੋ ਕੇ ਨਾ ਵਿਖਾ। ਦੁਸ਼ਮਣਾਂ ਨੂੰ ਹੱਸਣ ਦਾ ਮੌਕਾ ਨਾ ਦੇ। ਸਹਿਜ-ਸਹਿਜ ਕਦਮ ਧਰਦੀ ਬਸੰਤ ਕੌਰ ਪੌੜੀਆਂ ਤੋਂ ਥੱਲੇ ਉਤਰੀ। ਹੌਲੀ-ਹੌਲੀ ਪੈਰ ਧੂੰਦੀ ਉਹ ਵਸੋਂ ਵਾਲੇ ਅੰਦਰ ਪੁੱਜੀ, ਜਿੱਥੇ ਸਵਰਨ ਕੌਰ ਨੀਵੀਂ ਪਾਈ ਬੈਠੀ ਸੀ। ਚੱਲ ਉੱਠ ਸਵਰਨ ਕੁਰੇ, ਤੈਨੂੰ ਤੇਰੇ ਮੰਜੇ ਤੇ ਛੱਡ ਆਵਾਂ। ਭੈਣ, ਮੈਂ ਤੇਰੀ ਵੀ ਸਵਰਨੀ ਨਹੀਂ ਰਹੀ? ਸਵਰਨ ਕੌਰ ਭੈਣ ਦੇ ਉਦਾਸ ਮੂੰਹ ਵੱਲ ਵੇਖ ਕੇ ਫਿੱਸ ਪਈ। ਮੈਥੋਂ ਭੁੱਲ ਹੋ ਗਈ ਸਵਰਨੋ, ਤੂੰ ਮੇਰੀ ਸਵਰਨੀ ਏ, ਤੂੰ ਮੇਰੀ ਸਵਰਨੀ ਹੀ ਰਹੇਂਗੀ, ਤੇਰੀ ਸੰਤੀ ਨਹੀਂ ਬਦਲੇਗੀ। ਰੋ ਨਾ ਬੀਬੀ ਭੈਣ, ਇਹ ਰਾਤ ਜਨਾਨੀ ਦੀ ਜ਼ਿੰਦਗੀ ਵਿੱਚ ਇੱਕ ਵਾਰ ਆਉਂਦੀ ਏ, ਸਭੋ ਇੱਕ ਵਾਰ। ਰੋ ਕੇ ਬੇਸ਼ਗਨੀ ਨਾ ਕਰ, ਮੈਂ ਤੇਰੇ ਦਿਲ ਦੀ ਸਮਝਦੀ ਆਂ, ਤੂੰ ਵੀ ਸਮਝਦੀ ਏ। ਅਸੀਂ ਦੋਵੇਂ ਇੱਕ ਦੂਜੀ ਦਾ ਦੁੱਖ ਸਮਝਦੀਆਂ ਆਂ, ਪਰ ਸਾਡਾ ਵੱਸ ਕਿਸੇ ਦਾ ਨਹੀਂ ਚੱਲਦਾ। ਦਿਲ ਤੇ ਨਾ ਲਿਆ, ਤੂੰ ਸੁਖੀ ਵਸੇਂ, ਮੇਰੀ ਇਹ ਅਸੀਸ ਏ। ਸੰਤੀ ਦੁੱਖ ਸਹਿ ਕੇ ਵੀ ਤੈਨੂੰ ਸੁਖੀ ਰੱਖੇਗੀ। ਫਿਰ ਦੋਹਾਂ ਵਿੱਚੋਂ ਕੋਈ ਨਹੀਂ ਬੋਲੀ। ਬਸੰਤ ਕੌਰ ਉਹਨੂੰ ਚੁਬਾਰੇ ਵਿੱਚ ਛੱਡ ਕੇ ਮੁੜ ਆਈ। ਹਰਨਾਮਾ ਆਪਣੇ ਮੰਜੇ ਉੱਤੇ ਮੂੰਹ ਵਲੇਟ ਕੇ ਪਿਆ ਹੋਇਆ ਸੀ। ਉਹ ਜਾਗਦਾ ਪਿਆ ਸੁੱਤੇ ਹੋਣ ਦਾ ਬਹਾਨਾ ਕਰ ਰਿਹਾ ਸੀ। ਉਹਦਾ ਹੌਸਲਾ ਨਹੀਂ ਸੀ ਪੈਂਦਾ ਮਾਂ ਦੇ ਮੂੰਹ ਵੱਲ ਵੇਖਣ ਦਾ। 9 ਸਾਲ ਦਾ ਉਹ ਕਾਫੀ ਕੁਝ ਸਮਝਦਾ ਸੀ। ਸ਼ਾਮੋ ਆਪਣੇ ਮੰਜੇ ਉੱਤੇ ਅਜੇ ਬੈਠੀ ਹੋਈ ਸੀ। ਉਹਦਾ ਚਿਹਰਾ ਵੀ ਉਤਰਿਆ ਹੋਇਆ ਸੀ। ਕੁੜੇ, ਤੂੰ ਅਜੇ ਸੁੱਤੀ ਨਹੀਂ? ਬਸੰਤ ਕੌਰ ਨੇ ਐਵੇਂ ਕੁਝ ਕਹਿਣ ਵਜੋਂ ਹੀ ਕਿਹਾ। ਸੌਂ ਜਾ। ਉਹ ਨਹੀਂ ਸੀ ਚਾਹੁੰਦੀ ਕਿ ਫੂਹਾ ਭਰ ਧੀ ਉਹਦਾ ਉਦਾਸ ਚਿਹਰਾ ਵੇਖੇ। ਸ਼ਾਮੋ ਲੀੜਾ ਲੈ ਕੇ ਲੰਮੀ ਪੈ ਗਈ। ਬਸੰਤ ਕੌਰ ਨੇ ਵੀ ਆਪਣਾ ਬਿਸਤਰਾ ਸਿੱਧਾ ਕੀਤਾ ਤੇ ਕਮਰੇ ਦਾ ਅੰਦਰੋਂ ਕੁੰਡਾ ਮਾਰ ਕੇ ਪੈ ਗਈ। ਸਾਹਮਣੇ ਕਿੱਲੀ ਨਾਲ ਟੰਗੀ ਲਾਲਟੈਨ ਜਗ ਰਹੀ ਸੀ। ਉਹਦਾ ਨਿੰਮਾ ਨਿੰਮਾ ਚਾਨਣ ਸਾਰੇ ਕਮਰੇ ਵਿੱਚ ਪਸਰਿਆ ਹੋਇਆ ਸੀ, ਬੜਾ ਉਦਾਸ ਉਦਾਸ। ਲਾਗੇ ਹੀ ਇੱਕ ਕੋਹੜ ਕਿਰਲੀ ਚਾਨਣ ਦੇ ਨੇੜੇ ਆਉਣ ਵਾਲਿਆਂ ਭਾਂਬਟਾਂ ਉੱਤੇ ਝਪਟ ਰਹੀ ਸੀ। ਬਸੰਤ ਕੌਰ ਦੀ ਨਿਗਾਹ ਉਹਨਾਂ ਉੱਤੇ ਟਿਕੀ ਹੋਈ ਸੀ। ਬੇਬੇ, ਸ਼ਾਮੋ ਨੇ ਥੋੜ੍ਹਾ ਜਿਹਾ ਮੂੰਹ ਨੰਗਾ ਕਰਕੇ ਕਿਹਾ। ਉਹ ਦੋਵੇਂ ਭੈਣ ਭਰਾ ਪਿਓ ਨੂੰ ਬਾਪੂ ਤੇ ਮਾਂ ਨੂੰ ਬੇਬੇ ਕਿਹਾ ਕਰਦੇ ਸਨ। ਸਵਰਨੀ ਮੇਰੀ ਮਾਸੀ ਏ ਨਾ? ਹਾਂ ਪੁੱਤ। ਹੁਣ ਉਹ ਸਾਡੇ ਘਰ ਹੀ ਰਿਹਾ ਕਰੇਗੀ? ਹਾਂ। ਬਾਪੂ ਮੇਰਾ ਹੁਣ ਉਹਦੇ ਕੋਲ ਸਵਿਆ ਕਰੇਗਾ, ਸਾਡੇ ਕੋਲ ਨਹੀਂ? ਬਹੁਤਾ ਮੱਛਰੀਦਾ ਨਹੀਂ, ਸੌਂ ਜਾ ਚੁੱਪ ਕਰਕੇ। ਨਿਰੀ ਕਬੁੱਧੀ, ਕੌਡੀ ਦੀ ਅਕਲ ਨਹੀਂ ਇਹਨੂੰ, ਨਾਮੇ ਨੇ ਬੁੱਕਲ ਵਿੱਚੋਂ ਹੀ ਕਿਹਾ। ਉਹਨੇ ਪਾਸਾ ਮੋੜ ਕੇ ਮਾਂ ਵੱਲ ਕੰਡ ਕਰ ਲਈ। ਸ਼ਾਮੋ ਕਿੰਨਾ ਚਿਰ ਚੁੱਪ ਕੀਤੀ ਸੋਚਦੀ ਰਹੀ ਕਿ ਉਹ ਕਿਹੜੀ ਗੱਲੋਂ ਕਬੁੱਧੀ ਸੀ ਤੇ ਉਹਨੇ ਕਿਹੜੀ ਗੱਲ ਬੇਅਕਲੀ ਵਾਲੀ ਕੀਤੀ ਸੀ। ਉਹ ਬਹੁਤ ਹੀ ਭੋਲੀ ਭਾਲੀ ਸੀ। ਮੂੰਹ ਵਲੇਟੀ ਪਏ ਬੱਚੇ ਸੌਂ ਗਏ, ਪਰ ਬਸੰਤ ਕੌਰ।
ਉਹ ਮੰਜੇ ਉੱਤੇ ਚਿੱਤ ਲੇਟੀ ਹੋਈ ਸੀ। ਸ਼ਾਮੋ ਦੇ ਛੋਟੇ ਜਿਹੇ ਸਵਾਲ ਨੇ ਉਹਦੇ ਅੰਦਰ ਹਲਚਲ ਮਚਾ ਦਿੱਤੀ ਸੀ। ਉਹ ਅੱਖਾਂ ਉੱਤੇ ਹੱਥ ਧਰ ਕੇ ਸੋਚੀ ਜਾ ਰਹੀ ਸੀ। ਉਹਨੂੰ ਉਹ ਦਿਨ ਯਾਦ ਆ ਰਹੇ ਸਨ ਜਦ ਉਹਦੀ ਮੰਗਣੀ ਹੋਈ ਸੀ। ਉਦੋਂ ਉਹ ਸ਼ਾਮੋ ਜਿੱਡੀ ਸੀ ਮਸਾਂ, ਇਸੇ ਵਰਗੀ ਭੋਲੀ ਭਾਲੀ। ਦਿਨਾਂ ਵਿੱਚ ਹੀ ਉਹ ਵਧ ਕੇ ਜਵਾਨ ਹੋ ਗਈ। ਉਹਦਾ ਵਿਆਹ ਧਰਿਆ ਗਿਆ। ਉਹਦੇ ਵਾਸਤੇ ਕੱਪੜੇ ਤੇ ਗਹਿਣੇ ਬਣੇ। ਉਹ ਗੋਡੇ ਉੱਤੇ ਝੁਕੀ ਸਾਰਾ ਦਿਨ ਕਸੀਦਾ ਕੱਢਦੀ ਰਹਿੰਦੀ। ਚਾਚੀਆਂ ਤਾਈਆਂ ਹਾਸੇ ਨਾਲ ਆਂਹਦੀਆਂ, ਵੇਖ ਨੀ ਇਹਨੂੰ ਦਾਜ ਬਣਾਉਣ ਦੀ ਕਿੰਨੀ ਲੈ ਲੱਗੀ ਹੋਈ ਏ। ਅਖੇ ਨਵੀਂ ਲੱਗੀ ਲੁਹਾਰ ਨੂੰ ਦੁਪਹਿਰੇ ਖੱਲਾਂ ਧੋਵੇ। ਸਭ ਸੱਚ ਸੀ। ਉਹ ਸਾਰਾ ਦਿਨ ਤੇ ਦੀਵੇ ਦੇ ਚਾਨਣੇ ਅੱਧੀ ਅੱਧੀ ਰਾਤ ਨੂੰ ਕਸੀਦਾ ਕੱਢਦੀ ਰਹਿੰਦੀ ਸੀ। ਇਹ ਚਾਦਰਾਂ ਦਾ ਜੋੜਾ ਉਹਨੇ 4 ਮਹੀਨੇ ਵਿੱਚ ਪੂਰਾ ਕੀਤਾ ਸੀ। ਕਈ ਰੰਗਾਂ ਦੇ ਧਾਗਿਆਂ ਨਾਲ ਉਹਨੇ ਬਹੁਤ ਵਧੀਆ ਬੂਟੇ ਕੱਢੇ ਸਨ। ਉਹ ਪੜ੍ਹੀ ਹੋਈ ਨਹੀਂ ਸੀ। ਕਿਤੇ ਵੀ ਉਹਨੇ ਸਵੀਟ ਹਾਰਟ, ਸਵੀਟ ਡਰੀਮਜ਼ ਜਾਂ ਸਵੀਟ ਮੈਮਰੀਜ਼ ਨਹੀਂ ਸੀ ਲਿਖਿਆ। ਉਹਨੇ ਦਿਲ ਦੀਆਂ ਰੀਝਾਂ ਤਸਵੀਰਾਂ ਰਾਹੀਂ ਪ੍ਰਗਟਾਈਆਂ ਸਨ। ਇੱਕ ਪੱਲੇ ਉੱਤੇ ਬੁਲਬੁਲ ਫੁੱਲਾਂ ਨਾਲ ਪਿਆਰ ਕਰਦੀ ਵਿਖਾਈ ਗਈ ਸੀ। ਦੂਜੇ ਪੱਲੇ ਉੱਤੇ ਉੱਪਰ ਕਰਕੇ ਅੱਧਾ ਚੰਦ ਬਣਿਆ ਹੋਇਆ ਸੀ, ਜਿਸ ਦੇ ਹੇਠਾਂ ਚਕੋਰ ਖੜ੍ਹਾ ਉਹਦੇ ਵੱਲ ਨੀਝ ਲਾ ਕੇ ਤੱਕ ਰਿਹਾ ਸੀ। ਭਰਜਾਈਆਂ ਛੇੜਦੀਆਂ ਸਨ, ਵੇਖੋ ਨੀ ਆਹ ਜੇ ਸਾਡੀ ਬੀਬੀ, ਚਕੋਰੀ ਬਣੀ ਅੱਡੀਆਂ ਚੁੱਕ-ਚੁੱਕ ਕੇ ਆਪਣੇ ਚੰਦ ਨੀਂਗਰ ਵੱਲ ਵੇਖ ਰਹੀ ਏ। ਚੰਦ ਨੀਂਗਰ ਕਿ ਨੀਂਗਰ ਚੰਦ, ਪਰ ਇਹਦੇ ਨਾਲੋਂ ਆਹ ਮੂਰਤ ਸੋਹਣੀ ਏ। ਬੁਲਬੁਲ ਫੁੱਲਾਂ ਦੇ ਮੂੰਹ ਚੁੰਮ ਰਹੀ ਏ, ਦੂਰੋਂ ਦੂਰੋਂ ਨਹੀਂ ਨਾ ਤਰਸਦੀ। ਭਾਈਆ ਸਾਡਾ ਫੁੱਲਾਂ ਵਰਗਾ, ਸਾਡੀ ਨਣਦ ਬੁਲਬੁਲਾਂ ਵਰਗੀ। ਕੱਢੋ ਅੜੀਓ, ਪਾਓ ਗਿੱਧਾ। ਓਹੋ, ਉਹ ਦਿਨ ਚੰਗੇ ਸਨ। ਉਦੋਂ ਇਸ ਛੇੜਛਾੜ ਵਿੱਚੋਂ ਕਿੰਨਾ ਸੁਆਦ ਆਇਆ ਕਰਦਾ ਸੀ। ਸਹੇਲੀਆਂ ਤੇ ਭਾਬੀਆਂ ਦੀਆਂ ਮਸ਼ਕਰੀਆਂ ਸੁਣ ਕੇ ਹੱਸ ਛੱਡਿਆ ਕਰਦੀ ਸਾਂ। ਹੁਣ ਉਹ ਹਾਸੇ ਕਿੱਧਰ ਚਲੇ ਗਏ? ਉਦੋਂ ਤੂੰ ਸੰਤੀ ਸੈਂ, ਹੁਣ ਤੂੰ ਬਸੰਤ ਕੌਰ ਏਂ। ਹੁਣ ਤੂੰ ਕਿਵੇਂ ਹੱਸ ਸਕਦੀ ਏਂ? 10-11 ਵਰ੍ਹੇ ਤਾਂ ਬਸੰਤ ਕੌਰ ਵੀ ਹੱਸਣਾ ਜਾਣਦੀ ਸੀ। ਹੁਣ ਹੀ ਉਹਦੇ ਹਾਸਿਆਂ 'ਤੇ ਡਾਕਾ ਪੈ ਗਿਆ। ਸਵਰਨੀ ਨੇ ਲੁੱਟ ਲਏ ਤੇਰੇ ਹਾਸੇ। ਨਹੀਂ, ਸਵਰਨੀ ਵਿਚਾਰੀ ਦੇ ਵੀ ਕੋਈ ਵੱਸ ਨਹੀਂ। ਉਹਦੇ ਚਿਹਰੇ ਉੱਤੇ ਵੀ ਮੈਂ ਉਹ ਹਾਸਾ ਨਹੀਂ ਵੇਖਿਆ ਜੋ ਡੋਲਿਓਂ ਨਿਕਲਦੀ ਮੁਟਿਆਰ ਦੇ ਹੁੰਦਾ ਏ। ਫੇਰ, ਫੇਰ, ਉੱਠ ਮਨਾ, ਲਾਲਟੈਣ ਬੁਝਾ ਤੇ ਸੌਂ। ਮਰਦ ਦੇ ਪਿਆਰ ਦਾ ਕੋਈ ਭਰੋਸਾ ਨਹੀਂ। ਬਾਹੀ ਨੂੰ ਹੱਥ ਪਾ ਕੇ ਬਸੰਤ ਕੌਰ ਉੱਠੀ, ਜਿਵੇਂ 6 ਮਹੀਨਿਆਂ ਦੀ ਰੋਗਣ ਹੋਵੇ। ਉਹਨੇ ਲਾਲਟੈਣ ਬੁਝਾਈ ਤੇ ਵਾਪਸ ਆ ਕੇ ਮੰਜੇ 'ਤੇ ਬਹਿ ਗਈ। ਉਹਦੇ ਖੱਬੇ ਹੱਥ ਦਾ ਮੰਜਾ ਖਾਲੀ ਪਿਆ ਸੀ, ਜਿਸ ਉੱਤੇ ਕਦੇ ਉਹਦਾ ਪਤੀ ਸਵਿਆਂ ਕਰਦਾ ਸੀ। ਹਾਂ, ਕਦੇ। ਉਹ ਇਉਂ ਮਹਿਸੂਸ ਕਰ ਰਹੀ ਸੀ ਜਿਵੇਂ ਇਹ ਖਾਲੀ ਪਿਆ ਮੰਜਾ ਸਦੀਆਂ ਤੋਂ ਵੇਖ ਰਹੀ ਹੋਵੇ। ਇਹ ਸ਼ਾਇਦ ਪਿਛਲੇ ਜਨਮ ਦੀ ਯਾਦ ਹੈ, ਜਾਂ ਉਹ ਇਸ ਮੰਜੇ ਉੱਤੇ ਹਾਣੀ ਨੂੰ ਜਗਾ-ਜਗਾ ਕੇ ਦੁੱਧ ਪਿਆਇਆ ਕਰਦੀ ਸੀ।
ਭਰੀ ਕਟੋਰਾ ਦੁੱਧ ਦਾ, ਨੀ ਮੈਂ ਸੁੱਤੜਾ ਮਾਹੀ ਜਗਾਵਾਂ, ਦੁੱਧ ਪੀ ਲੈ ਬਾਲਮਾ। ਉਦੋਂ ਅਜੇ ਕਿਸੇ ਲਿਖਿਆ ਗਾਵਿਆ ਹੀ ਨਹੀਂ ਸੀ। ਪੁਰਾਣੀਆਂ ਯਾਦਾਂ, ਮਿੱਠੀਆਂ ਛੁਰੀਆਂ। ਫਿਰ ਉਹ ਸੁੱਤੀ ਨਹੀਂ। ਮੰਜੇ ਉੱਤੇ ਲੱਤਾਂ ਇਕੱਠੀਆਂ ਕਰਕੇ ਉਹ ਬੈਠੀ ਰਹੀ। ਦੋਵੇਂ ਬਾਹੀਂ ਉਹਨੇ ਲੱਤਾਂ ਦੇ ਉਦਾਲੇ ਵਲ ਕੇ ਗੋਡਿਆਂ ਉੱਤੇ ਸਿਰ ਰੱਖ ਲਿਆ। ਉਹਦੀਆਂ ਅੱਖਾਂ ਬੰਦ ਸਨ। ਅੱਸੂ ਦਾ ਮਹੀਨਾ ਸੀ ਉਦੋਂ, ਪਿਛਲਾ ਪੱਖ। ਮਿੱਠੀ-ਮਿੱਠੀ ਠੰਢ ਪੈ ਰਹੀ ਸੀ। ਉਹ ਆਪਣੇ ਦਾਜ ਦੇ ਪਲੰਘ ਉੱਤੇ ਬੈਠੀ ਸੀ। ਗੁਲਾਬੀ ਰੇਸ਼ਮੀ ਚੁੰਨੀ ਨਾਲ ਘੁੰਡ ਕੱਢਿਆ ਹੋਇਆ ਸੀ। ਐਸੇ ਤਰ੍ਹਾਂ ਕੰਧ ਨਾਲ ਲਾਲਟੈਨ ਜਗ ਰਹੀ ਸੀ। ਸਹਿਜ ਨਾਲ ਬੂਹਾ ਖੁੱਲ੍ਹਿਆ। ਉਹਦਾ ਕਲੇਜਾ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਉਹਦਾ ਲਾੜਾ ਕਮਰੇ ਵਿੱਚ ਦਾਖ਼ਲ ਹੋਇਆ। ਉਹਨੂੰ ਇਉਂ ਭਾਸਿਆ ਜਿਵੇਂ ਰਾਤ ਵੇਲੇ ਸੂਰਜ ਚੜ੍ਹ ਪਿਆ ਹੋਵੇ। ਮਾਹੀ ਨੇ ਸਹਿਜ-ਸਹਿਜ ਆ ਕੇ ਉਹਦੇ ਮੂੰਹ ਤੋਂ ਘੁੰਡ ਚੁੱਕ ਕੇ ਕਿਹਾ ਸੀ, "ਤੂੰ ਬਹੁਤ ਸੋਹਣੀ ਏਂ।"
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।